ਟਾਈਮ ਮਹਾਰਾਜ ਦੀ ਸਵਾਰੀ ਹੁੰਦੀ ਹੈ, ਸੋਨੇ ਦੀ ਕਾਠੀ ਪਾ ਕੇ ਸ਼ਿੰਗਾਰ ਕੇ ਲੈ ਕੇ ਜਾਂਦੇ ਮਹਾਰਾਜ ਦੇ ਘੋੜੇ ਨੂੰ। ਜਦੋਂ ਮਹਾਰਾਜ ਦੀ ਸਵਾਰੀ ਹੁੰਦੀ ਹੈ, ਘੋੜਾ ਆਪਣੇ ਆਪ ਪਸੀਨਾ ਪਸੀਨਾ ਆ ਜਾਂਦਾ ਜੀ। ਮਹਾਰਾਜ ਦੀ ਸਵਾ ਲੱਖ ਦੀ ਸੋਨੇ ਦੀ ਕਾਠੀ ਪਾ ਕੇ ਸ਼ਿੰਗਾਰ ਕੇ ਲੈ ਕੇ ਜਾਂਦੇ ਇਹਨਾਂ ਨੂੰ। ਗੁਰੂ ਪਾਤਸ਼ਾਹ ਜਦੋਂ ਸਵਾਰੀ ਹੁੰਦੀ ਹੈ, ਇਹ ਘੋੜਾ ਆਪਣੇ ਆਪ ਮੁੜਕਾ ਮੁੜ ਕੇ ਆ ਜਾਂਦਾ ਜੀ। ਗੁਰੂ ਮਹਾਰਾਜ ਦੀ ਸਵਾਰੀ ਵਾਲਾ ਘੋੜਾ ਹੈਗਾ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ ਆ, ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ। ਆਪ ਵੀ ਲੈ ਲਓ ਜੀ।
ਅੱਛਾ, ਠੀਕ ਹੈ। ਦੇਖ ਲਿਆ ਸੀ ਮੈਂ।
ਕੋਈ ਨਹੀਂ ਬਾਬਾ ਜੀ।
ਹਾਂਜੀ।
ਭਾਈ ਪਵਨ, ਇਹ ਉਹ ਘੋੜੇ ਆ ਜੀ ਜਿਹੜੇ ਨਗਰ ਕੀਰਤਨ ਵਿੱਚ ਸ਼ਾਮਿਲ ਹੁੰਦੇ ਆ। ਇਹ ਪੰਜ ਪਿਆਰਿਆਂ ਸਾਹਿਬਾਨਾਂ ਦੇ ਘੋੜੇ ਤੇ ਉਹ ਵਾਲਾ ਘੋੜਾ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਸਤੇ। ਤੇ ਘੋੜਾ ਆਪੇ ਪਸੀਨੋ ਪਸੀਨੀ ਹੋ ਜਾਂਦੇ ਕਹਿੰਦੇ, ਦੇਖ ਲਓ ਜਿੱਦਾਂ ਹੁਣ ਉਹ ਘੋੜੇ ਨੂੰ ਪਾਈ ਜਾਂਦੀ ਹੈ ਨਾ ਕਾਠੀ ਸੋਨੇ ਦੀ, ਜਿਹੜਾ ਆਪਾਂ ਨੇ ਪਹਿਲਾਂ ਦੇਖਿਆ ਗੁਰੂ ਮਹਾਰਾਜ ਜੀ ਦਾ ਘੋੜਾ, ਪਸੀਨੋ ਪਸੀਨੀ ਹੋ ਜਾਂਦਾ ਕਹਿੰਦੇ ਉਹ, ਮਤਲਬ ਨਗਰ ਕੀਰਤਨ ਨੂੰ। ਲਓ ਜੀ ਬਾਈ, ਇੱਕ ਗੱਲ ਮਹਾਰਾਸ਼ਟਰ ਦੀ ਆ ਵੀ ਆ, ਦੇਖੋ ਲਾਈਟ ਚਾਹੇ ਲਾਲ ਹੋਵੇ ਚਾਹੇ ਹੋਵੇ ਹਰੀ, ਕੋਈ ਉਰੇ ਚੱਕਰ ਨਹੀਂ ਹੈਗਾ, ਖੁੱਲ੍ਹਾ ਹੀ ਕੰਮ ਆ। ਇੱਥੇ ਆਪਣੀ ਉਹ ਸਰਕਾਰ ਆ ਹੈ ਮੌਕੇ ਦੀ।
ਹਾਂਜੀ ਹਾਂਜੀ ਹਾਂਜੀ।
ਨਾ ਨਾ ਠੀਕ ਆ, ਠੀਕ।
ਕੋਈ ਮੇਨ ਚ ਕ੍ਰਾਈਮ ਨਹੀਂ ਹੈਗਾ ਨਾ, ਜਿੱਥੇ ਕ੍ਰਾਈਮ ਹੈ ਉੱਥੇ ਰੋਕ ਟੋਕ ਹੈ,
ਕ੍ਰਾਈਮ ਨਹੀਂ ਹੈ ਉਰੇ ਯਾਰ, ਚੋਰੀ ਚੋਰੀ ਵੀ ਨਹੀਂ ਮਨ ਲੱਗਦਾ ਹਨਾ।
ਕੁਛ ਨਹੀਂ ਹੈਗਾ, ਸਭ ਚੜ੍ਹਦੀ ਕਲਾ ਇੱਥੇ।
ਹਾਂ ਸਹੀ ਗੱਲ ਆ।
ਹਾਂਜੀ, ਜੋ ਜਿੱਥੇ ਪਿਆ ਪਿਆ ਹੀ ਆ, ਕਿਉਂਕਿ ਮੇਨ ਚੀਜ਼ ਆਇਆ ਨਾ ਕੁਝ, ਜਿੱਥੇ ਜਿੱਥੇ ਜ਼ਿਆਦਾ ਨਸ਼ਾ ਹੁੰਦਾ ਉੱਥੇ ਚੋਰੀ ਹੁੰਦੀ ਹੈ।
ਹਾਂ ਹਾਂ ਬਿਲਕੁਲ।
ਚੋਰੀ ਕਿਉਂ ਹੁੰਦੀ ਆ? ਨਸ਼ੇ ਦੇ ਚੱਕਰ 'ਚ ਅਗਲਾ ਕੰਮ ਧੰਮ ਹੁੰਦਾ ਨਹੀਂ ਆ, ਤਾਂ ਅਗਲੇ ਚੋਰੀਆਂ ਕਰਦੇ ਆ ਸਭ ਕਰ।
ਹਾਂ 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 ਨਹੀਂ ਮੈਂ ਇੱਕ ਗੱਲ ਵੀ ਦੇਖੀ ਆ, ਤੈਨੂੰ ਵੀ ਦੇਖਿਆ ਬਾਈ ਮੈਂ, ਜਿੱਦਾਂ ਹੁਣ ਗੱਡੀ ਖੁੱਲੀ, ਸ਼ੀਸ਼ੇ ਖੁੱਲੇ, ਏਦਾਂ ਹੀ ਛੱਡ ਕੇ ਲੰਘ ਜਾਂਦੇ ਹਨਾ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਇੱਥੇ।
ਭਰਾਵਾ ਪਜਾਮਾ ਦਾ ਇੱਕ ਘੜੀ ਦਾ ਭਰੋਸਾ ਨਹੀਂ।
ਮੇਨ ਚੀਜ਼ ਆਇਆ ਨਾ, ਇੱਕ ਉਹ ਨਹੀਂ ਨਸ਼ੇ ਕਰਦੇ ਰਹਿੰਦੇ ਆ, ਚਿੱਟਾ ਲਾਉਂਦੇ ਰਹਿੰਦੇ ਆ, ਕੰਮ ਧੰਮ ਹੁੰਦਾ ਨਹੀਂ ਆ, ਅਗਲੇ ਚੋਰੀਆਂ ਕਰਨੀਆਂ ਕਿਉਂ ਕਰਨਾ?
ਹਾਂ ਉੱਥੇ ਥੋੜਾ ਜਿਹਾ ਉੱਥੇ ਉਰੇ ਉੱਥੇ ਥੋੜਾ ਜਿਹਾ ਨਾ ਜਿਹੜਾ ਕਹਿ ਲਓ ਹੁਣ ਨਸ਼ਿਆਂ ਨੇ ਪੰਜਾਬ ਦੀ ਹਾਲਤ ਵਿਗਾੜਤੀ।
ਬਹੁਤ ਬਹੁਤ ਬਹੁਤ
ਤੇ ਉਰੇ ਭਾਈ ਕੋਈ ਕ੍ਰਾਈਮ ਨਹੀਂ ਹੈਗਾ ਤੇ ਨਸ਼ਾ ਪੱਤਾ ਬਾਈ ਕਹਿੰਦਾ ਬਹੁਤ ਘੱਟ ਆ ਉਰੇ, ਕੋਈ ਉਹ ਟਾਮਾ ਟੱਲਾ ਹੀ ਆ ਵੀ ਨਹੀਂ ਨਹੀਂ ਉਰੇ ਤੁਸੀਂ ਹਿਸਾਬ ਲਾ ਲਓ, ਜਦੇ ਅਸੀਂ ਸਵੇਰ ਦੇ ਘੁੰਮਦੇ ਆ, ਕੋਈ ਠੇਕਾ ਵੀ ਦੇਖਣ ਨੂੰ ਨਹੀਂ ਮਿਲਿਆ, ਦੇਖਣੇ ਨੂੰ ਵੀ ਇੱਕ।
ਹੈਗਾ ਹੀ ਨਹੀਂ ਇਹਦੇ ਲਾਗੇ ਲਾਗੇ ਕੋਈ ਨਹੀਂ ਹੈਗਾ।
ਹਾਂ ਬਿਲਕੁਲ। ਹਾਂ ਕੁਛ ਉਰੇ ਭਾਈ ਆਪਣਾ ਗੁਰਦੁਆਰਾ ਸਾਹਿਬ ਕਰਕੇ ਵੀ ਬਹੁਤ ਸਖਤਾਈ ਆ। ਤੇ ਚਲੋ ਵਧੀਆ ਗੱਲ ਆ ਵੈਸੇ। ਆਹ ਦੇਖੋ ਹੁਣ ਲਾਲ ਲਾਈਟ ਹੋਈ ਵੀ ਆ, ਕੋਈ ਚੱਕਰ ਨਹੀਂ, ਏਦਾਂ ਹੀ ਚੱਲਦਾ ਕੰਮ ਖੁੱਲ੍ਹਾ ਹੀ। ਦੇਖ ਲਓ ਚਾਰੇ ਪਾਸੇ ਦੇ ਏਦਾਂ ਹੀ ਦੇਖ ਕੇ ਕੱਢਣੀ ਪੈਂਦੀ ਬਸ, ਕੋਈ ਲਾਈਟ ਲੂਟ ਦਾ ਚੱਕਰ ਨਹੀਂ।
ਆਪ ਮੈਨੇਜ ਕਰੀ ਜਾਂਦੇ ਆ ਨਾ ਸਾਰੇ ਇਹ।
ਆਪ ਹਾਂ ਆਪ ਮੈਨੇਜ ਕਰੀ ਜਾਂਦੇ ਆ। ਤੇ ਚਲੋ ਬਾਕੀ ਭਾਈ ਜਿਵੇਂ ਸਿਸਟਮ ਚੱਲਦਾ ਵਧੀਆ ਹੀ ਆ। ਲਓ ਜੀ ਭਾਈ ਆ ਗਏ ਅਸੀਂ ਗੁਰਦੁਆਰਾ ਸਾਹਿਬ 'ਚ। ਘੋੜਿਆਂ ਦਾ ਤਬੇਲਾ ਇਹ ਉਰੇ ਬਣਿਆ ਹੋਇਆ ਤੇ ਗੁਰਦੁਆਰਾ ਬੌਲੀ ਸਾਹਿਬ,
ਗੁਰਦੁਆਰਾ ਬੌਲੀ ਸਾਹਿਬ ਆ ਦੇਖੋ, ਬੌਲੀ ਦਮਦਮਾ ਸਾਹਿਬ।
ਬੌਲੀ ਦਮਦਮਾ ਸਾਹਿਬ।
ਹਮ।
ਤੇ ਕਰਦੇ ਆ ਜੀ ਫਿਰ ਦਰਸ਼ਨ ਗੁਰੂ ਮਹਾਰਾਜ ਦੇ ਘੋੜੇ ਦੇ।
ਇੱਧਰ ਖੜਾ ਹੈ ਜੀ ਘੋੜਾ।
ਹਾਂ, ਆਹ ਦੇਖੋ ਅਨਮੋਲ ਸਿੰਘ ਨਾਮ ਆ ਭਾਈ ਘੋੜੇ ਦਾ।
ਅਨਮੋਲ ਸਿੰਘ, ਬਾਬਾ ਅਨਮੋਲ ਸਿੰਘ।
ਆ ਜਾਓ ਫਿਰ ਮਾਰੀਏ ਛਾਲਾਂ ਹੁਣ ਤੇ ਕਰਦੇ ਆ ਫਿਰ ਦਰਸ਼ਨ।
ਨੋ ਬਾਬਾ।
ਇੱਕ ਮਿੰਟ, ਇੱਕ ਮਿੰਟ ਮੰਮੀ, ਬੈਕ ਲਾ ਲੈਣ ਦੋ ਇੱਕ ਮਿੰਟ। ਲਓ ਜੀ, ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ, ਵਾਹਿਗੁਰੂ। ਤੇ ਚੱਲਦੇ ਆ ਜੀ ਅੰਦਰ ਹੁਣ।
ਚਣੇ ਦਾ ਪ੍ਰਸ਼ਾਦ ਲੈ ਲਓ ਜੀ, ਗੁਰੂ ਸਾਹਿਬ ਜੀ ਦੇ ਘੋੜੇ ਨੂੰ, ਬਾਬਾ ਅਨਮੋਲ ਸਿੰਘ ਘੋੜੇ ਨੂੰ ਪਾ ਦਿਓ।
ਠੀਕ ਹੈ, ਚਲੋ।
ਕਿੰਨੇ ਦਾ ਹੈ?
ਪੰਜਾਹ ਦਾ ਸੌ ਦਾ ਜੀ।
ਲਓ ਜੀ ਭਾਈ, ਪ੍ਰਸ਼ਾਦ ਲੈ ਲਿਆ ਘੋੜੇ ਨੂੰ ਪਾਉਣ ਵਾਸਤੇ ਤੇ ਕਰਦੇ ਆ ਦਰਸ਼ਨ ਬਾਬਾ ਜੀ ਦੀ। ਇਹ ਜਿਹੜੀ ਘੋੜਾ ਸੀਗਾ ਬਾਬਾ ਜੀ ਦਾ, ਉਹਨਾਂ ਦੀ ਅੱਗੇ ਤੋਂ ਅੱਗੇ ਪੀੜ੍ਹੀ ਚੱਲਦੀ ਆਉਂਦੀ ਹੈ ਭਾਈ ਘੋੜਿਆਂ ਦੀ। ਤੇ ਕਰਦੇ ਆ ਜੀ ਦਰਸ਼ਨ ਫਿਰ। ਕਬੂਤਰ ਵੀ ਬੈਠੇ ਆ ਭਾਈ ਸੋਹਣੇ। ਵਾਹਿਗੁਰੂ, ਸਾਰੇ ਹੀ ਭਾਈ ਘੋੜਿਆਂ ਦਾ ਹੀ ਤਬੇਲਾ ਬਣਿਆ ਹੋਇਆ ਜੀ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ। ਅੱਛਾ ਜੀ, ਛੋਲੇ ਇੱਧਰ ਪਾਓ।
ਇਹਦੇ ਵਿੱਚ ਪਾਓ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਪ੍ਰਸ਼ਾਦ ਭਾਈ ਇੱਧਰ ਪਾਇਆ ਜਾਣਾ।
ਆਜੋ, ਇਧਰ ਆ ਜਾਓ, ਦਰਸ਼ਨ ਕਰ ਲਓ।
ਹਰ ਗੁਣ ਦੇ ਹੱਥ ਹਰ ਗੁਣ ਦੇ ਹੱਥ ਲਵਾ ਦੇ।
ਮੇਰੇ ਹਰਗੁਣ ਦਾ ਹੱਥ ਦਾ।
ਹਾਂ, ਵਾਹਿਗੁਰੂ ਸੱਚਾ ਪਾਤਸ਼ਾਹ।
ਆਓ ਜੀ, ਲਾਲ ਹੱਥ ਲਾ ਲਓ, ਮੱਥਾ ਟੇਕ ਲਓ, ਦਰਸ਼ਨ ਕਰ ਲਓ।
ਲਓ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਕਰੋ ਜੀ ਵਾਹਿਗੁਰੂ ਘੋੜੇ ਦੇ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਖੜ ਇੱਧਰ ਖੜ ਜਾ,
ਇਧਰ ਆ ਜਾਓ, ਵਾਹਿਗੁਰੂ ਜੀ, ਖੜੇ ਜਾਓ, ਇਧਰ ਨਾਲ ਖੜੇ ਜਾਓ, ਮੱਥਾ ਟੇਕ ਲਓ।
ਉਧਰ ਨੂੰ ਖੜ ਜਾਓ ਮੰਮੀ।
ਇਹ ਗੁਰੂ ਪਾਤਸ਼ਾਹ ਦਾ ਘੋੜਾ ਹੈਗਾ, ਮਹਾਰਾਜ ਦਸਵੇਂ ਪਾਤਸ਼ਾਹ ਦਾ।
ਕਰਨ ਖੜ ਪੁੱਤ ਉੱਥੇ
ਇਹਨਾਂ ਦੇ ਹੋਲਾ ਮਹੱਲਾ, ਦਸਹਿਰਾ, ਦੀਪ ਮਹਿਲਾ ਵਾਲਾ ਟਾਈਮ ਮਹਾਰਾਜ ਦੀ ਸਵਾਰੀ ਹੁੰਦੀ ਹੈ।
ਪਿੱਛੇ ਨੂੰ ਹੋ ਗਏ।
ਸੋਨੇ ਦੀ ਕਾਠੀ ਪਾ ਕੇ ਸ਼ਿੰਗਾਰ ਕੇ ਲੈ ਕੇ ਜਾਂਦੇ ਮਹਾਰਾਜ ਦੇ ਘੋੜੇ ਨੂੰ। ਜਦੋਂ ਮਹਾਰਾਜ ਦੀ ਸਵਾਰੀ ਹੁੰਦੀ ਹੈ, ਘੋੜਾ ਆਪਣੇ ਆਪ ਪਸੀਨਾ ਪਸੀਨਾ ਆ ਜਾਂਦਾ ਜੀ।
ਅੱਛਾ,
ਮਹਾਰਾਜ ਦੀ ਸਵਾ ਲੱਖ ਦੀ ਸੋਨੇ ਦੀ ਕਾਠੀ ਪਾ ਕੇ ਸ਼ਿੰਗਾਰ ਕੇ ਲੈ ਕੇ ਜਾਂਦੇ ਇਹਨਾਂ ਨੂੰ। ਗੁਰੂ ਪਾਤਸ਼ਾਹ ਜੋ ਸਵਾਰੀ ਹੁੰਦੀ ਹੈ, ਇਹ ਘੋੜਾ ਆਪਣੇ ਆਪ ਮੁੜਕਾ ਮੁੜ ਕੇ ਆ ਜਾਂਦਾ ਜੀ। ਗੁਰੂ ਮਹਾਰਾਜ ਦੀ ਸਵਾਰੀ ਵਾਲਾ ਘੋੜਾ ਹੈਗਾ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ ਆ, ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ।
ਅੱਛਾ ਠੀਕ, ਦੇਖ ਲਿਆ
ਆਪ ਵੀ ਲੈ ਲਓ ਜੀ।
ਕੋਈ ਨਹੀਂ ਬਾਬਾ ਜੀ,
ਸੀ ਨਾ।
ਆ ਜਾਓ।
ਠੀਕ ਹੈ ਜੀ। ਲਓ ਜੀ, ਇਹ
ਉਸ ਟਾਈਮ ਘੋੜੇ ਦਾ ਨਾਮ ਕਿਆ ਸੀ ਜੀ?
ਮਹਾਰਾਜ ਜੀ ਦਾ ਘੋੜਾ
ਗੁਰੂ ਗੋਬਿੰਦ ਸਿੰਘ ਜੀ ਵਾਲੇ ਘੋੜੇ ਦਾ ਨਾਮ ਕਿਆ ਤਾ ਜੀ?
ਦਿਲਬਾਗ ਸਿੰਘ।
ਦਿਲਬਾਗ ਸਿੰਘ।
ਦਿਲਬਾਗ ਸਿੰਘ। ਇਹ ਕਿੰਨਵੇਂ ਕੁੱਲ ਹੈ ਜੀ ਇਹਨਾਂ ਦੀ?
ਬਹੁਤ ਘੋੜੇ ਹੈਗੇ।
ਅੱਛਾ,
ਹੂੰ ਵਾਹਿਗੁਰੂ ਸੱਚਾ ਪਾਤਸ਼ਾਹ ਜੀ।
ਚਲੋ ਵਾਹਿਗੁਰੂ ਜੀ, ਮੇਰੀ ਸੇਵਾ ਕਰਾਣੀ ਹੈ ਮਹਾਰਾਜ ਦੇ ਘੋੜਿਆਂ ਤੇ।
ਲਓ ਜੀ, ਅੱਗੇ ਵੀ ਭਾਈ ਤੁਹਾਨੂੰ ਤਬੇਲਾ ਘੁਮਾਉਂਦੇ ਆ ਜੀ ਸਾਰਾ।
ਆਇਓ।
ਅੱਗੇ ਵਾਲੇ ਘੋੜੇ ਭਾਈ ਪੰਜ ਪਿਆਰਿਆਂ ਦੇ ਘੋੜੇ ਆ ਜੀ ਇਹ।
ਜਿਹੜੇ ਪੰਜ ਪਿਆਰੇ ਤੇ ਉਹਨਾਂ ਦੇ ਚੋਂ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਪਵਨ।
ਹਾਂ, ਇਹ ਪੰਜ, ਇਹਦਾ ਨਾਮ ਪਵਨ ਹੈ। ਅੱਛਾ, ਉੱਪਰ ਲਿਖਿਆ ਹੋਇਆ ਜੀ, ਆਹ ਦੇਖੋ, ਇਹਦਾ ਨਾਮ ਹੈਗਾ ਭਾਈ ਪਵਨ।
ਹਾਂ ਬਈ, ਇਹਦਾ ਨਾਮ ਜੋਧਾ।
ਇਹ ਉਹ ਘੋੜੇ ਆ ਜੀ ਜਿਹੜੇ ਨਗਰ ਕੀਰਤਨ ਵਿੱਚ ਸ਼ਾਮਿਲ ਹੁੰਦੇ ਆ। ਇਹ ਪੰਜ ਪਿਆਰਿਆਂ ਸਾਹਿਬਾਨਾਂ ਦੇ ਘੋੜੇ ਤੇ ਉਹ ਵਾਲਾ ਘੋੜਾ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਸਤੇ। ਤੇ ਘੋੜਾ ਆਪੇ ਪਸੀਨੋ ਪਸੀਨੀ ਹੋ ਜਾਂਦੇ ਕਹਿੰਦੇ, ਦੇਖ ਲਓ ਜਿੱਦਾਂ ਹੁਣ ਉਹ ਘੋੜੇ ਨੂੰ ਪਾਈ ਜਾਂਦੀ ਹੈ ਨਾ ਕਾਠੀ ਸੋਨੇ ਦੀ, ਜਿਹੜਾ ਆਪਾਂ ਨੇ ਪਹਿਲਾਂ ਦੇਖਿਆ ਗੁਰੂ ਮਹਾਰਾਜ ਜੀ ਦਾ ਘੋੜਾ, ਪਸੀਨੋ ਪਸੀਨੀ ਹੋ ਜਾਂਦਾ ਕਹਿੰਦੇ ਉਹ, ਮਤਲਬ ਨਗਰ ਕੀਰਤਨ ਨੂੰ।
ਮਹਾਰਾਜ ਮਹਾਰਾਜ ਆਉਂਦੇ ਨਾ ਜਦੋਂ ਬਾਬਾ ਜੀ ਘੋੜੇ ਪਰ ਆਉਂਦੇ ਪਰ ਨਿਹਾਲ ਗਰਮੀ ਆ ਦੇਖ ਇੱਧਰ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ। ਇੱਧਰ ਭਾਈ
ਨਾਲੇ ਸ਼ਾਂਤ ਖੜੇ ਆ, ਦੇਖ ਲਓ।
ਇਹ ਆ ਗਿਆ ਜੀ ਘੋੜਾ ਨਿਹਾਲ, ਉਹ ਵਾਲਾ ਯੋਧਾ, ਇਹ ਨਿਹਾਲ।
ਹੈ ਜੀ, ਮੈਂ ਕਹਿੰਦੀ ਸ਼ਾਂਤ ਖੜੇ ਨਾਲੇ,
ਹਾਂ ਬਿਲਕੁਲ ਸ਼ਾਂਤ ਸੁਭਾਅ ਦੇ ਘੋੜੇ ਆ। ਵਾਹ ਜੀ ਵਾਹ। ਆਹ ਘੋੜਾ ਬਹੁਤ ਜ਼ਿਆਦਾ ਨੁੱਕਰਾ ਏ। ਇਹਦੇ ਕੰਨ ਦੇਖੋ ਤੁਸੀਂ, ਦਿਲ ਬਣਦਾ ਇਹਦਾ ਮੂਹਰੇ ਤੇ। ਇਹ ਆਓ ਦੇਖੋ, ਆਹ ਕਰਾ ਤੇ ਬਾਈ ਘੋੜੇ ਨੇ ਦਰਸ਼ਨ। ਇਹ ਘੋੜੇ ਨੁੱਕਰਾ ਪੂਰਾ। ਹੁਣ ਦੇਖਿਓ, ਉਹ ਦੇਖੋ ਦਿਲ ਬਣਦਾ ਕੰਨਾਂ ਦਾ। ਇੱਧਰ ਨੂੰ ਨਹੀਂ ਘੁੰਮਿਆ। ਇਹ ਘੋੜੇ ਭਾਈ ਸਾਰੇ ਹੀ ਬਹੁਤ ਸੋਹਣੇ ਆ, ਸਾਫ ਸੁਥਰੇ, ਫਿਰ ਸਫਾਈ ਹੁੰਦੀ ਆ।
ਐਨ ਸਾਫ ਸੁਥਰੇ।
ਇੱਥੇ ਨਾਮ ਵਾਲੀ ਪਲੇਟ ਹੈ ਨਹੀਂ।
ਆ ਦੇਖੋ ਦਿਲ ਸ਼ੇਰ।
ਇਹ ਵੀ ਭਾਈ ਘੋੜਾ ਬਹੁਤ ਸ਼ਾਨਦਾਰ, ਐਨ ਸਫਾਈ ਆ ਦੇਖੋ ਜੀ, ਪੂਰੀ ਪੂਰੀ ਸਫਾਈ ਹੈ, ਕੋਈ ਕਿਤੇ ਤੇ ਲਿਬੜਿਆ ਵਾ ਨਹੀਂ, ਕਿਤੇ ਤੇ ਕੁਛ ਨਹੀਂ ਹੈ। ਨੀਚੇ ਵੀ ਐਨ ਪੂਰੀ ਫੁੱਲ ਸਫਾਈ ਰੱਖੀ ਜਾਂਦੀ ਹੈ। ਬਹੁਤ ਸੋਹਣੇ ਘੋੜੇ ਭਾਈ।
ਨਾ ਅੱਛੀ ਦੇਖ ਲਾ ਪੁੱਤ,
ਇਹ ਆ ਗਿਆ ਜੀ ਦਿਲਸ਼ੇਰ, ਇਹ ਆ ਗਿਆ ਦਿਲਸ਼ੇਰ ਘੋੜਾ।
ਦਿਲ ਸ਼ੇਰ।
ਵਾਹ ਜੀ ਵਾਹ, ਮਹਾਰਾਜ ਕਿਰਪਾ ਕਰੂੰਗੇ ਭਾਈ। ਸ਼ੌਂਕ ਤਾਂ ਮੈਨੂੰ ਵੀ ਬਹੁਤ ਆ ਘੋੜਿਆਂ ਦਾ, ਘੋੜੇ ਦਾ ਸ਼ੌਂਕ ਹੈ ਪਰ ਕਦੇ ਰੱਖਿਆ ਨਹੀਂ, ਰੱਖਣਾ ਜ਼ਰੂਰ ਆ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ ਲਿਆਵਾਂਗੇ ਕਿਤੇ ਘੋੜਾ ਵੀ।
ਅੱਧੇ ਕਹਿੰਦੇ ਆ ਇਹ, ਅੱਧੇ।
ਹੈਂ
ਮੈਂ ਕਿਹਾ ਕੋਈ ਨਾ ਕਰ।
ਸ਼ੌਂਕ ਪੂਰਾ ਕਰਨਾ ਆਏ ਕਹਿੰਦਾ ਰੱਖ।
ਮੈਂ ਇਹਨਾਂ ਨੂੰ ਕਿਹਾ ਪਹਿਲੇ ਸਾਡੀ ਰਸੋਈ ਬਣ ਰਸੋਈ ਬਣ ਜੂਗੀ, ਬਾਹਰ ਓਟੀ
ਸ਼ੌਂਕ ਪੂਰਾ ਕਰਨਾ।
ਹਾਂ, ਫੇਰ ਘੋੜਾ।
ਓਟੀਆਂ ਬਣ ਜੂਗਾ, ਉੱਪਰ ਥੋੜਾ ਜਿਹਾ ਮਕਾਨ ਪੈ ਜੂਗਾ, ਠੀਕ ਆ। ਅਮ, ਫਿਰ ਦਸ ਪੰਦਰਾਂ ਹੋਰ ਪੈਸਾ ਲੈ ਕੇ ਫਿਰ ਤੁਸੀਂ ਆਪਣਾ ਸੁਪਨਾ ਪੂਰਾ ਕਰ ਲਓ।
ਹਾਂ,
ਅੱਛਾ, ਫੇਰ ਮੈਂ ਸ਼ੌਂਕ ਪੂਰਾ ਕਰਾਂ ਸਭ ਤੇ ਲਾਸਟ ਵਿੱਚ। ਵਾਹਿਗੁਰੂ ਵਾਹਿਗੁਰੂ। ਲਓ ਜੀ, ਕਾਹ ਘੋੜਾ ਆ ਗਿਆ। ਇਹਦਾ ਨਾਮ ਹੈਗਾ, ਇਹਦਾ ਹੀ ਵੀ ਨੰਬਰ ਪਲੇਟ ਹੈ ਨਹੀਂ ਭਾਈ ਨਾਮ ਦੀ।
ਹੋ ਗਏ ਪੂਰੇ ਬਸ।
ਇੱਧਰ ਵੀ ਤਾਂ ਹੈ।
ਤੇ ਕਾਹ ਘੋੜਾ ਉਹ ਦੂਜੀ ਸਾਈਡ ਵੀ ਆ,
ਓਕੇ ਬਸ।
ਉਹ ਦੇਖ, ਉਹਦੇ ਪਰਲੇ ਪਾਸੇ ਵੀ ਹੋਰ ਇੱਧਰ ਵੀ ਆ, ਦੇਖ
ਦੂਜੀ ਸਾਈਡ ਵੀ ਆ। ਘੋੜੇ ਸਾਰੇ ਹੀ ਬਹੁਤ ਸੋਹਣੇ ਆ ਭਾਈ ਮਹਾਰਾਜ,
ਬਹੁਤ ਉਹ ਹੈ, ਸਫਾਈ ਵੀ ਹੈ।
ਸਫਾਈ ਮੰਗਦੇ ਆ ਵੀ
ਹੋਰ
ਬਹੁਤ ਜ਼ਿਆਦਾ। ਘੋੜੇ ਦੀ ਸੇਵਾ ਤਾਂ ਬਹੁਤ ਔਖੀ ਆ ਕਰਨੀ।
ਦੇਖੀ ਆ ਗਿਆ,
ਘੋੜਾ ਆ ਗਿਆ, ਆ ਗਿਆ। ਵਾਹ ਜੀ ਵਾਹ।
ਇਹ ਦੇਖੀ।
ਜੀ।
ਕਈ ਕਈ ਦੰਦੀਆਂ ਵੀ ਵੱਢਦੇ ਹੁੰਦੇ ਆ।
ਕਾਹਤੇ
ਇਹ ਤਾਂ ਸਾਊ ਆ ਵਿਚਾਰੇ ਸਾਰੇ।
ਇਹਨੂੰ ਐ ਮੈਨੂੰ ਕੁਝ ਖਾਣਾ
ਹੂੰ
ਆਏ ਕਾਤੇ ਕਹਿੰਦੇ ਆ ਵੀ ਬਹੁਤ ਔਖੀ ਹੈ ਸੇਵਾ ਕਰਨੀ ਜੀ, ਕਾਹਤੇ?
ਆਉਣਾ ਆਇਆ ਹਨਾ।
ਸੇਵਾ ਕਰਨੀ ਕਰਨ ਖੜਤਾ ਇੱਕ ਤੇਰੀ ਫੋਟੋ ਖਿੱਚਾਂ, ਲਾ ਹੱਥ ਇੱਧਰ ਨੂੰ ਦੇਖ।
ਜਾਣਾ ਹੀ ਨਹੀਂ ਪਿੱਛੇ ਨਾਲ।
ਨਹੀਂ ਜਾਂਦਾ। ਹਾਂ ਵਾ ਠੀਕ ਆ। ਸੇਵਾ ਜੈਸਮੀਨ ਆਏ ਆ ਤੇ ਹਾਂ ਹਜੇ ਬਸ਼ੇਰਾ ਛੋਟਾ, ਇਹ ਵਿਚਾਰਾ ਬਿਮਾਰ ਬਮੂਰ ਹੋਇਆ ਵਾ ਲੱਗਦਾ। ਸੇਵਾ ਤਾਂ ਆਏ ਆ ਵੀ ਇੱਕ ਤਾਂ ਛੋਲੇ ਬਹੁਤ ਮਹਿੰਗੇ ਆ, ਆਏ ਨਹੀਂ ਹੈਗਾ ਵੀ ਹਾਂ ਕੱਖ ਪਾਈ।
ਆ ਦੇਖ ਇੱਧਰ, ਇੱਧਰ ਤਾਂ ਦੇਖ।
ਹਾਂ ਆ ਵੀ ਦੇਖ ਲਿਆ ਭਾਈ, ਆਏ ਥੋੜੀ ਆ ਵੀ ਹਾਂ ਘੋੜਾ ਬੰਨ ਲਿਆ ਲਿਆ ਕੇ ਜੀ। ਸੇਵਾ ਬਹੁਤ ਮੰਗਦੇ ਇਹ, ਫਿਰ ਇਹਨਾਂ ਖਰਖਰਾ ਫੇਰਨਾ ਪੈਂਦਾ ਰੋਜ਼, ਆਏ ਨਹੀਂ ਹੈਗਾ ਵੀ ਬੰਨ ਲਏ ਇੱਕ ਜਗ੍ਹਾ।
ਇਹਨਾਂ ਦੀ ਡਾਈਟ ਆ।
ਹਾਂ ਬਹੁਤ ਸੇਵਾ ਮੰਗਦੇ ਆ ਇਹ।
ਬੰਬਾ ਬਾਬਾ।
ਇਹਦਾ ਨਾਮ ਹੈਗਾ ਬਾਬਾ ਬਾਈ। ਬਹੁਤ ਸੋਹਣੇ ਸੋਹਣੇ ਘੋੜੇ ਆ ਜੀ। ਸਾਰਾ ਤਬੇਲਾ ਦੇਖ ਲਓ ਘੋੜਿਆਂ ਨਾਲ ਭਰਿਆ ਵਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਵਾਹਿਗੁਰੂ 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 ਵਾਹਿਗੁਰੂ। ਆਹ ਦੇਖੋ, ਇਹਨੂੰ ਕਹਿੰਦੇ ਨੀਲਾ ਘੋੜਾ, ਇਹਨੂੰ ਕਹਿੰਦੇ ਆ ਨੀਲਾ ਘੋੜਾ।
ਨੀਲਾ ਘੋੜਾ।
ਨੀਲੇ, ਇਹ ਆਹ ਰੰਗ ਨੂੰ ਨੀਲਾ ਕਹਿੰਦੇ ਆ। ਜਦ ਬਲਦ ਹੁੰਦੇ ਤੇ ਨਾ ਆਪਣੇ ਕੋਲ, ਇੱਕ ਬਲਦ ਨੂੰ ਨੀਲਾ ਬਲਦ ਕਹੇ ਕਰਦੇ ਤੇ, ਉਹਦਾ ਵੀ ਇਹੋ ਜਿਹਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸੀ।
ਹਾਂ ਇਹ ਆ, ਇਹਨੂੰ ਕਹਿੰਦੇ ਆ ਨੀਲਾ ਘੋੜਾ।
ਨਹੀਂ ਸੰਗ ਹੱਥ ਵਿੱਚ ਬਾਜ।
ਹੂੰ।
ਤੇ ਸਭ ਤੇ ਸਭ ਤੇ ਖੁੱਲੇ ਨਹੀਂ ਮੰਮੀ ਹੋਣੇ, ਖੁੱਲੇ ਖੁੱਲੇ ਹੈ।
ਕਰਨ ਤੂੰ ਦਾ ਹੀ ਪੁੱਤ,
ਤੈਨੂੰ ਦਸ ਰੁਪਏ ਦੇ ਦੇ ਬੇਟੇ ਬਾਬੇ ਨੂੰ।
ਕਰਨ ਦਸ ਰੁਪਏ ਹੈਗੇ ਖੁੱਲੇ, ਉਹ ਦੇ ਦੇ ਪੁੱਤ ਬਾਬੇ ਨੂੰ, ਮੈਂ ਫਿਰ ਦੇ ਦੂੰਗਾ ਤੈਨੂੰ।
ਬਾਬੇ ਨੂੰ ਦੇ ਦੇ ਦਸ।
ਤੇ ਆਹ ਵੀ ਘੋੜਾ ਭਾਈ ਬਹੁਤ ਨੁੱਕਰਾ ਹੈ। ਇਹ ਬੰਨੇ ਹੋਏ ਆ ਤਾਂ ਇਹਨਾਂ ਦੇ ਆਹ ਇੱਕ ਇੱਕ ਦਰਵਾਜ਼ਾ ਖੁੱਲਾ, ਨਹੀਂ ਤਾਂ ਆਹ ਬੰਨੇ ਹੋਏ ਆ। ਦੇਖ ਪੈਰ ਨੂੰ ਵੀ
ਇਹ ਸਾਊ ਆ, ਇਹ ਤਾਂ ਕਰਕੇ ਖੁੱਲੇ ਆ।
ਨਹੀਂ। ਘੋੜਾ ਬਹੁਤ ਨੁੱਕਰਾ ਇਹ ਵੀ। ਆ ਦੇਖ ਦਿਲ ਬਣਦਾ, ਦਿਲ ਬਣਦਾ ਕੰਨਾਂ ਦਾ।
ਹੂੰ
ਇਹ ਦੇਖਦਾ ਨਹੀਂ ਇੱਧਰ ਨੂੰ। ਘੋੜੇ ਸਾਰੇ ਹੀ ਬਹੁਤ ਸ਼ਾਨਦਾਰ ਆ ਜੀ। ਵਾਹ,
ਚਲੋ ਆ ਜਾਓ ਹੁਣ।
ਉਹ ਵਾਲਾ ਘੋੜਾ ਦੇਖ ਲਓ ਮੰਮੀ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵਾਲਾ, ਉੱਪਰ ਝੂਮਰ ਆ, ਉੱਪਰ ਡਾਊਨ ਸੀਲਿੰਗ ਹੋਈ ਵੀ ਆ, ਦੇਖ ਲਓ।
ਹਾਂ, ਉਹ ਆ ਨਾ ਬਾ। ਹਾਂ,
ਕਿਆ ਬਾਤ ਹੈ।
ਐਨ ਹੋਇਆ ਵਾ ਗੱਦੀ ਆ ਉਹ।
ਜਿਹਦੇ ਨਾਲ ਸਲੇਟ ਹੁੰਦੀ।
ਹੂੰ ਤੇ ਇੱਧਰ ਵੀ ਭਾਈ ਘੋੜੇ ਹੀ ਘੋੜੇ ਆ ਜੀ।
ਇੱਧਰ ਵੀ ਆ, ਆ ਦੇਖ ਇੱਧਰ ਵੀ ਉਹ ਲਾਇਆ ਵਾ ਉੱਪਰ ਬਾਬੇ ਦੇ ਘੋੜੇ ਦਾ।
ਹਾਂ ਇੱਧਰ ਵੀ ਲਿਖਿਆ ਹੋਇਆ ਭਾਈ।
ਉਹ ਦੇਖੀ ਸਜਾਇਆ ਵਾ ਨਾ।
ਵਾਹ ਜੀ ਵਾਹ, ਕਿਆ ਬਾਤ ਹੈ। ਇੱਕਣਾ ਮੰਮੀ ਇੱਕਣਾ ਦੇਖ, ਘੋੜੇ ਨੂੰ ਸੋਨੇ ਦੀ ਕਾਠੀ ਪੈਂਦੀ ਏਦਾਂ, ਜਿੱਦਾਂ ਫੋਟੋ ਲੱਗੀ ਹੋਈ ਹੈ ਨਾ, ਉਹੀ ਘੋੜਾ ਹੈ। ਲਓ ਜੀ, ਇਹ ਘੋੜਿਆਂ ਦਾ ਹੀ ਤਬੇਲਾ ਜੀ ਸਾਰਾ, ਐਨ ਪੂਰੀ ਸਾਫ ਸਫਾਈ ਆ।
ਉਹ ਤਾਂ ਪਤਾ ਨਹੀਂ ਘੋੜੀ ਘੋੜੇ ਉੱਪਰ।
ਦੇਖੋ ਜੀ, ਤੇ ਸਿੰਘ ਵੀਰ ਲੱਗੇ ਹੋਏ ਆ ਜੀ ਸੇਵਾ ਕਰਨ। ਕਿਆ ਬਾਤ ਹੈ।
ਲਓ ਜੀ ਭਾਈ, ਘੋੜੇ ਹੀ ਘੋੜੇ, ਤੇ ਇਹਨਾਂ ਦੀ ਦੇਖ ਲਓ ਖੁਰਾਕ ਪੂਰੀ ਚੱਲਦੀ ਆ, ਐਨ ਹਰਾ ਹੁਰਾ ਪਾਇਆ ਹੋਇਆ, ਛੋਲੇ ਖਾਂਦੇ ਆ। ਕੋਈ ਘੋੜਾ ਸਿਹਤ ਪੱਖੋਂ ਮਾੜਾ ਨਹੀਂ ਹੈਗਾ, ਸਾਰੇ ਘੋੜੇ ਚੰਗੇ ਆ ਸਿਹਤ ਪੱਖੋਂ। ਨੂਣ ਨਾਣ ਰੱਖਿਆ ਹੋਇਆ ਖੁਰਲੀਆਂ 'ਚ, ਨੂਣ ਚੱਟਦੇ ਆ, ਜਲ ਛਕਦੇ ਆ ਭਾਈ, ਪੱਖੇ ਲੱਗੇ ਹੋਏ ਆ, ਹੈਂ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ, ਐਨ ਇੱਕ ਨੰਬਰ ਕੰਮ ਹੈ। ਵਾਹ ਜੀ ਵਾਹ। ਘੱਟੋ ਘੱਟ ਵੀ ਭਾਈ ਮੇਰੇ ਆਈਡੀਏ ਨਾਲ ਘੋੜੇ ਹੋਣੇ ਆ ਤਬੇਲੇ 'ਚ ਪੰਜਾਹ ਤੇ ਉੱਪਰ। ਤੇ ਇੱਧਰ ਟਰੈਕਟਰ ਟਰਾਲੀ ਰੱਖਿਆ ਹੋਇਆ ਜੀ, ਗੋਹਾ ਕੂੜਾ ਜੋ ਵੀ ਆ ਭਾਈ ਸਾਫ ਸਫਾਈ ਕਰਨ ਨੂੰ, ਤੇ ਬਹੁਤ ਵਧੀਆ। ਵਾਹਿਗੁਰੂ। ਆਹ ਦੇਖੋ ਘੋੜਿਆਂ ਦਾ ਸਭ ਤੋਂ ਬੜਾ ਰਾਜ ਆ ਇਹ। ਘੋੜਿਆਂ ਨੂੰ ਜਿਹੜੀ ਮੰਮੀ ਆਪਾਂ ਤੂੜੀ ਪਾਉਂਦੇ ਆ ਨਾ ਘੋੜਿਆਂ ਨੂੰ, ਤੂੜੀ ਛਾਣ ਕੇ ਪਾਉਣੀ ਪੈਂਦੀ।
ਫੱਕ ਪੈਂਦੀ ਆ, ਫੱਕ ਪਾਉਂਦੇ ਆ।
ਨਾ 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 ਨਾ, ਤੂੜੀ ਛਾਣ ਕੇ ਪਾਉਣੀ ਪੈਂਦੀ ਇਹਨਾਂ ਨੂੰ।
ਹਾਂ, ਛਾਣ ਕੇ।
ਤੂੜੀ ਮਾ ਰੀਣ ਨਹੀਂ ਚਾਹੀਦੀ ਜਮਾਂ ਹੀ।
ਹਾਂ, ਰੇਣ ਨਹੀਂ।
ਇਹ ਰੀਣ ਛਾਣਨੇ ਵਾਲੀ ਮਸ਼ੀਨ ਆ।
ਹੂੰ।
ਘੋੜਿਆਂ ਨੂੰ ਰੀਣ ਤਾਂ ਇਹ ਫੱਕ ਵੀ ਹੁੰਦੀ ਆ, ਘੋੜਿਆਂ ਨੂੰ ਰੀਣ ਤਾਂ ਜਮਾਂ ਹੀ ਨਹੀਂ ਚਾਹੀਦੀ।
ਇੱਕ ਫੱਕ ਵੀ ਹੁੰਦੀ ਇਹਨਾਂ ਦੀ। ਫੱਕ ਵੀ ਹੁੰਦੀ ਆ। ਜਿਹੜਾ ਛੋਲਿਆਂ ਦਾ ਹੁੰਦਾ ਨਾ ਛਿਲਕਾ, ਉਹਦੀ ਉਹਨੂੰ ਫੱਕ ਕਹਿੰਦੇ ਆ।
ਛਿਲਕਾ ਆ ਉਹ ਵੀ ਪੈਂਦੀ ਆ, ਛੋਲਿਆਂ ਦਾ ਛਿਲਕਾ ਵੀ ਪੈਂਦਾ, ਛੋਲੇ ਵੀ ਪੈਂਦੇ।
ਉਹ ਵੀ ਹੁੰਦੀ ਆ। ਛੋਲੇ ਵੀ ਪੈਂਦੇ, ਹਾਂ।
ਤੇ ਹੁਣ ਜਿੰਨੀ ਸੰਗਤ ਸੇਵਾ ਕਰਦੀ ਆ ਉਹ ਸਾਰੀ ਦੇਖ ਲਓ, ਜਿਹੜੇ ਛੋਲੇ ਭਿਓਏ ਵੇ ਆ ਉਹ ਸ਼ਾਮ ਨੂੰ ਇਹਨਾਂ ਨੇ ਭਾਈ ਸਾਰੇ ਘੋੜਿਆਂ ਨੂੰ ਛਕਾ ਦੇਣੇ।
ਹੂੰ। ਹਾਂ। ਹੂੰ।
ਤੇ ਬਹੁਤ ਸੋਹਣੇ ਭਾਈ ਜਾਨਵਰ ਆ। ਮੈਂ ਕਹਿੰਦਾ ਘੱਟੋ ਘੱਟ ਵੀ ਪੰਜਾਹ ਸੱਠ ਘੋੜੇ ਹੋਣੇ, ਹੈਨਾ, ਬਹੁਤ ਘੋੜੇ ਆ।
ਹੋਣੇ ਆ ਭਾਈ, ਹਾਂ।
ਉਹ ਵਾਲੀ ਮੰਮੀ ਟਰਾਲੀ ਆ, ਉਹ ਖੜੀ ਆ ਨਾ, ਉਹ ਟਰਾਲੀ ਆ ਘੋੜਿਆਂ ਦੀ, ਉਹਦੇ ਵਿੱਚ ਘੋੜਾ ਚੜ ਜਾਂਦਾ, ਦੋ ਚੜ ਜਾਂਦੇ ਆ।
ਹਾਂ। ਅੱਛਾ।
ਜੇ ਕਿਤੇ ਇੱਧਰ ਉੱਧਰ ਲੈ ਕੇ ਜਾਣੇ ਨਾ, ਟਰੈਕਟਰ ਮਗਰ ਪੈ ਜਾਂਦੀ ਉਹ।
ਹੂੰ ਹੂੰ ਹੂੰ, ਅੱਛਾ, ਉਹ ਕਰ ਲਓ।
ਹਾਂ, ਉਹ ਟਰਾਲੀ ਆ, ਉਹਦੇ ਵਿੱਚ ਚੜਾ ਕੇ ਲੈ ਜਾਓ ਜਿੱਥੇ ਲੈ ਕੇ ਜਾਣੇ ਆ। ਘੋੜਿਆਂ ਪਰੇ ਸਫ਼ਰ ਕਰਦੇ ਆ। ਠੀਕ ਆ, ਠੀਕ ਆ ਜੀ। ਤੇ ਵੀਰ ਕਹਿੰਦਾ ਭਾਈ ਸਫ਼ਰ ਵੀ ਕਰਦੇ ਨਾ ਆਪਾਂ ਸਾਰਿਆਂ ਪਰੇ, ਵੀ ਵਾਰੀ ਵਾਰੀ ਕੱਢ ਲੈ ਜੀਦੇ ਆ। ਵਧੀਆ ਗੱਲ ਆ ਭਾਈ, ਬਹੁਤ ਵਧੀਆ ਸ਼ਾਨਦਾਰ ਸਿਸਟਮ ਆ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਵੀ ਭਾਈ ਥੱਕੇ ਹੋਏ ਆ, ਟ੍ਰੇਨ ਦਾ ਸਫ਼ਰ ਕਰਕੇ ਆਏ ਤੇ ਆਉਂਦੀ ਸਾਰੇ ਫੇਰ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਚਲੇ ਗਏ। ਤੇ ਹੁਣ ਭਾਈ ਜਾ ਕੇ ਕਰੀਏ ਆਰਾਮ, ਤਿੰਨ ਵੱਜ ਗਏ ਆ। ਬਾਕੀ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।